ਅੱਜ ਇਹਨਾਂ ਨੇ ਉਦਯੋਗਪਤੀਆਂ ਨੂੰ ਮੂਹਰੇ ਲਿਆਂਦਾ। ਕੇਜਰੀਵਾਲ ਨੇ, ਕੱਲ੍ਹ ਦੀ ਗੱਲ ਹੈ, ਆ ਸੰਜੀਵ ਅਰੋੜਾ ਜਿਹੜਾ ਇੱਥੋਂ ਐਮਐਲਏ ਬਣਾਇਆ, ਉਹਨੂੰ ਲੋਕਲ ਬਾਡੀਜ਼ ਦਾ ਮਿਨਿਸਟਰ ਬਣਾਤਾ। ਇੱਕ ਕਿਸਮ ਦਾ ਸੈਕੰਡ ਮੁੱਖ ਮੰਤਰੀ ਆ ਉਹ। ਤੇ ਪੰਜਾਬ ਨੂੰ ਮੁੜ ਵਸਦਾ ਕਰਨ ਵਾਸਤੇ ਤੁਹਾਨੂੰ ਹੀ ਕੋਈ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਹੈ। ਆਪਣੇ ਪੱਧਰ ਤੇ ਅਸੀਂ ਪੰਜਾਬ ਦੇ ਲੋਕ ਜੇ ਅਸੀਂ ਠੱਗੇ ਠੱਗੇ ਮਹਿਸੂਸ ਕਰਦੇ ਹਾਂ, ਅੱਜ ਲੋੜ ਹੈ ਕਿ ਪੰਜਾਬ ਨੂੰ ਆਉਣ ਵਾਲੇ ਸਮੇਂ 'ਚ 2027 'ਚ ਇਹਨਾਂ ਤੋਂ, ਬੌਕਰ ਵਾਲਿਆਂ ਤੋਂ ਖਹਿੜਾ ਛੁਡਾ ਕੇ ਅਸੀਂ ਕੋਈ ਪੰਜਾਬ ਦੀ ਉਸ ਨੁਮਾਇੰਦਾ ਜਮਾਤ ਨੂੰ ਅਸੀਂ ਅੱਗੇ ਲਿਆਈਏ। ਜਦੋਂ ਇਹ ਸਰਕਾਰ ਬਣੀ ਨਹੀਂ ਸੀ, ਮੁੱਖ ਮੰਤਰੀ ਰੋਜ਼ਾਨਾ ਸਟੇਜਾਂ ਤੋਂ ਬੋਲਦੇ ਸੀ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਵਿਦੇਸ਼ਾਂ 'ਚ ਜਾਣ ਦੀ ਲੋੜ ਨਹੀਂ ਪੈਣੀ, ਅੰਗਰੇਜ਼ ਆ ਕੇ ਇੱਥੇ ਸਾਡੇ ਕੰਮ ਕਰਿਆ ਕਰਨਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਸਾਡੇ ਨਾਲ ਮੌਜੂਦ ਨੇ ਅਵਤਾਰ ਸਿੰਘ ਸਹੋਤਾ ਜੀ। ਇਹਨਾਂ ਨਾਲ ਅਸੀਂ ਅੱਜ ਗੱਲ ਕਰਾਂਗੇ ਪੰਜਾਬ ਦੇ ਅਲੱਗ-ਅਲੱਗ ਟੌਪਿਕ ਤੇ, ਜਿਵੇਂ ਕਿ ਹੁਣ ਇਸ ਟਾਈਮ ਪੰਜਾਬ ਦੇ ਜੋ ਹਾਲਾਤ ਨੇ, ਉਹਨਾਂ ਹਾਲਾਤਾਂ ਤੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇਹਨਾਂ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੈਣੀ ਸਾਹਿਬ। ਦੁਨੀਆ ਭਰ ਦੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿਹੜੇ ਸਾਡਾ ਚੈਨਲ ਵੇਖ ਰਹੇ ਆ।
ਜਿਵੇਂ ਕਿ ਹੁਣ ਮਨਰੇਗਾ ਦਾ ਸੈਂਟਰ ਗੌਰਮੈਂਟ ਵੱਲੋਂ ਨਾਮ ਚੇਂਜ ਕੀਤਾ ਗਿਆ ਜੀ ਰਾਮ ਜੀ। ਨਾਮ ਚੇਂਜ ਕਰਨ ਨਾਲ ਕੀ ਹੋਏਗਾ? ਜੋਬ ਵੱਧ ਮਿਲੇਗੀ ਤੇ ਕੀ ਹੋਏਗਾ ਉਹ ਚੀਜ਼ ਕਰਨ ਨਾਲ?
ਸੈਣੀ ਸਾਹਿਬ, ਮਨਰੇਗਾ ਸਕੀਮ ਹੈ ਜਿਹੜੀ, ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਮਾਨਯੋਗ ਡਾਕਟਰ ਮਨਮੋਹਨ ਸਿੰਘ ਸੀਗੇ, ਤਾਂ ਉਹਨਾਂ ਨੇ ਮਹਾਤਮਾ ਗਾਂਧੀ ਜੀ ਦੇ ਨਾਂ ਤੇ ਉਹਨਾਂ ਲੋਕਾਂ ਲਈ ਇਹ ਸਕੀਮ ਲਿਆਂਦੀ ਸੀ, ਜਿਨ੍ਹਾਂ ਲੋਕਾਂ ਨੂੰ, ਪਿੰਡਾਂ ਵਾਲਿਆਂ ਨੂੰ ਕਿਸੇ ਕਿਸਮ ਦਾ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈ।
ਸਮੇਂ-ਸਮੇਂ ਤੇ ਇਹਦੇ ਵਿੱਚ ਅਮੈਂਡਮੈਂਟ ਵੀ ਕੀਤੀ ਗਈ ਹੈ।
ਔਰ ਸੋਧਾਂ ਅਕਸਰ ਹੁੰਦੀਆਂ ਰਹੀਆਂ ਔਰ ਉਹਦੇ ਵਿੱਚ ਪਿੰਡਾਂ ਦੇ ਬਜ਼ੁਰਗ, ਬੀਬੀਆਂ ਤੇ ਹੋਰ ਜਿਹੜੇ ਕੰਮ ਬਾਹਰ ਨਹੀਂ ਕਰਨ ਜਾ ਸਕਦੇ ਸੀ, ਉਹਨਾਂ ਨੂੰ ਸਾਲ ਦੇ ਵਿੱਚ 100 ਦਿਨ ਦਾ ਰੁਜ਼ਗਾਰ, ਜਦੋਂ ਕਿ ਖੇਤਾਂ ਵਿੱਚ ਕੰਮ ਨਹੀਂ ਹੁੰਦਾ ਤੇ ਉਹਨਾਂ ਨੂੰ ਪਿੰਡਾਂ ਦੇ ਵਿੱਚ 100 ਦਿਨ ਦਾ ਰੁਜ਼ਗਾਰ ਮੁਹੱਈਆ ਕਰਨ ਦਾ ਇੱਕ ਕਾਨੂੰਨ ਬਣਿਆ ਹੋਇਆ ਸੀ, ਜਿਹਦੇ ਵਿੱਚ 90% ਬਜਟ ਭਾਰਤ ਸਰਕਾਰ ਪਾਉਂਦੀ ਸੀ, 10% ਸੂਬਾ ਸਰਕਾਰਾਂ ਪਾਉਂਦੀਆਂ ਸੀ। ਪਰ ਪੰਜਾਬ 'ਚ ਤਾਂ ਦੇਖਣ 'ਚ ਆਇਆ ਕਿ 100 ਦਿਨ ਦਾ ਰੁਜ਼ਗਾਰ ਕਦੇ ਮਿਲਿਆ ਹੀ ਨਹੀਂ ਕਿਸੇ ਨੂੰ।
ਪਰ ਮੈਂ ਤੁਹਾਡੀ ਗੱਲ ਕੱਟਣ ਲੱਗਿਆ, ਜਦੋਂ ਉਸ ਟਾਈਮ ਇਸ ਵਿੱਚ ਕਰਪਸ਼ਨ ਵੀ ਤਾਂ ਹੁੰਦੀ ਸੀ ਨਾ, ਕਈ ਵਾਰੀ ਬੰਦੇ ਕੰਮ ਖੁਦ ਸਰਪੰਚ ਲਗਵਾਉਂਦੇ ਸੀਗੇ ਆਪਣੇ ਘਰਾਂ 'ਚ ਤੇ ਸ਼ੋਅ ਕਰਦੇ ਸੀ ਖੇਤਾਂ 'ਚ ਕੰਮ ਕਰਵਾ ਰਹੇ ਹਾਂ, ਤੇ ਕਰਪਸ਼ਨ ਵੀ ਸੀ ਉਸ ਟਾਈਮ।
ਸਰ, ਕਰਪਸ਼ਨ ਤਾਂ ਹੁਣ ਤੱਕ ਹੁੰਦੀ ਰਹੀ ਹੈ ਇਸ ਸਕੀਮ 'ਚ।
ਇਹ ਸਕੀਮ ਨਾਲ ਖਤਮ ਹੋ ਜਾਏਗੀ ਇਹ ਕਰਪਸ਼ਨ?
ਇਹੀ ਮੈਂ ਦੱਸਣਾ ਚਾਹੁੰਦਾ ਨਾ ਜੀ, ਕਰਪਸ਼ਨ ਤਾਂ ਹੁਣ ਤੱਕ ਮਨਰੇਗਾ ਦੀ ਸਕੀਮ 'ਚ ਹੁੰਦੀ ਰਹੀ ਹੈ ਵੀ ਜਿਹੜਾ ਸਰਪੰਚ ਆ ਮੌਕੇ ਤੇ, ਉਹ ਆਪਦੇ ਪਰਿਵਾਰ ਦੇ ਜੀਆਂ ਦੇ ਨਾਂ ਪਾ ਲੈਂਦਾ। ਲੋਕ ਕੰਮ ਕਰਦੇ ਆ, ਜਿਹੜੇ ਕੰਮ ਕਰਦੇ ਉਹਨਾਂ ਨੂੰ ਪੈਸੇ ਨਹੀਂ ਮਿਲਦੇ। ਜਿਹੜੇ ਉਹ ਤਕੜੇ ਘਰਾਣਿਆਂ ਦੇ ਸਰਪੰਚ ਆ, ਉਹਨਾਂ ਦੀਆਂ ਬੀਬੀਆਂ ਦੇ ਖਾਤਿਆਂ 'ਚ ਪੈਸੇ ਆ ਜਾਂਦੇ ਸੀ। ਇਹਦੇ ਤੋਂ ਬਿਨਾਂ ਆ ਜਿਹੜੀ ਭਾਰਤ ਦੇ ਪ੍ਰਧਾਨ ਮੰਤਰੀ ਨੇ ਜਿਹੜੀ ਮਨਰੇਗਾ ਸਕੀਮ ਦਾ ਨਾਂ ਬਦਲ ਕੇ ਜੀ ਰਾਮ ਜੀ, ਵੀਬੀ ਜੀ ਰਾਮ ਜੀ ਸਕੀਮ ਇੱਕ ਲਿਆਂਦੀ ਹੈ, ਜਿਹਦੇ 'ਚ ਕਿ 60-40 ਦੀ ਰੇਸ਼ੋ 'ਚ ਬਜਟ ਦਾ ਉਹਦੇ 'ਚ ਕਾਨੂੰਨ ਬਣਾਇਆ। ਸਮਝ ਨਹੀਂ ਆਉਂਦੀ ਕਿ ਜਦੋਂ ਇਹਨਾਂ ਨੇ GST ਲਾਗੂ ਕਰਨਾ ਸੀ, ਉਹ ਵੀ ਅੱਧੀ ਰਾਤ ਨੂੰ ਚਾਲੂ ਕੀਤਾ 30 ਜੂਨ ਨੂੰ। ਜਿੱਦੇ ਇਹਨਾਂ ਨੇ ਭਾਰਤ ਦੇ ਵਿੱਚ ਕਰੰਸੀ ਬੰਦ ਕਰਨੀ ਸੀ, ਉਹ ਵੀ ਐਟ ਏ ਟਾਈਮ ਬੰਦ ਕੀਤੀ ਅੱਧੀ ਰਾਤ ਨੂੰ। ਉਹ ਜਿੱਦੇ ਮਨਰੇਗਾ ਦਾ ਕਾਨੂੰਨ ਵੀ ਲਾਗੂ ਕਰਨਾ ਸੀ, ਆ ਬਦਲ ਕੇ ਮਨਰੇਗਾ ਤੋਂ ਵੀਬੀ ਜੀ ਰਾਮ ਜੀ ਕੀਤਾ, ਤੇ ਉਹ ਵੀ 21 ਤਰੀਕ ਨੂੰ ਇੰਨਾ ਤੇਜ਼ੀ 'ਚ ਕੀਤਾ, ਇੱਕ ਕਾਨੂੰਨ ਬਣਾ ਕੇ ਰਾਸ਼ਟਰਪਤੀ ਦੇ, ਮਾਨਯੋਗ ਰਾਸ਼ਟਰਪਤੀ ਦੇ ਦਸਤਖਤ ਕਰਾ ਕੇ, ਕਿ ਲੋਕਾਂ ਨੂੰ ਪਤਾ ਹੀ ਨਾ ਲੱਗੇ ਕੀ ਹੋਈ ਜਾਂਦਾ। ਇਹ ਐਸਾ ਯਾਰ ਕ੍ਰਾਈਮ ਮਿਨਿਸਟਰ ਹੈ ਕਿ ਜਿਹੜਾ ਰਾਤ ਨੂੰ ਹੀ ਬੰਬ ਫੋੜਦਾ ਹੈ। ਸੋ ਅੱਜ ਮਨਰੇਗਾ ਤੋਂ ਜਿਹੜੀ ਵੀਬੀ ਜੀ ਰਾਮ ਜੀ ਸਕੀਮ ਹੈ, ਉਹਦੇ 'ਚ ਇਹਨਾਂ ਨੇ ਜੇ 60-40 ਦੀ ਰੇਸ਼ੋ ਰੱਖੀ ਹੈ, ਉਹ ਸੂਬਾ ਸਰਕਾਰਾਂ ਤਾਂ 10% ਬਜਟ ਨਹੀਂ ਸੀ ਪਾਉਂਦੀਆਂ, 60% ਸੈਂਟਰ ਤੇ 40% ਸੂਬਾ ਸਰਕਾਰਾਂ ਪਾਉਣਗੀਆਂ। ਇਹ ਸੂਬਾ ਸਰਕਾਰਾਂ ਬੇਵੱਸ ਆ, ਨਾ ਸੂਬਾ ਸਰਕਾਰਾਂ ਨੂੰ ਪੁੱਛਿਆ ਗਿਆ। ਸੋ ਜਦੋਂ ਅਸੀਂ ਭਾਰਤ ਨੂੰ ਸੋਨੇ ਦੀ ਚਿੜੀ ਕਹਿੰਦੇ ਸੀ, ਇਸ ਨਰਿੰਦਰ ਮੋਦੀ ਨੇ ਤਾਂ ਉਹ ਚਿੜੀ ਦੇ ਖੰਭ ਵੀ ਪੱਟਤੇ, ਕਿਉਂਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਜੋ ਵੀ ਸਾਡੇ ਪ੍ਰਾਈਵੇਟ ਨਿੱਜੀਕਰਨ ਸੀਗਾ, ਅਦਾਰੇ ਸੀ, ਉਹ ਸਾਰੇ ਜਥੇਬੰਦੀਆਂ ਦੇ ਸੰਘਰਸ਼ਾਂ ਨਾਲ ਸਰਕਾਰੀ ਅਦਾਰੇ ਬਣੇ ਸੀ। ਅੱਜ ਦੁਬਾਰਾ ਬੈਕ ਤੇ 47 ਤੋਂ ਪਹਿਲਾਂ ਦੀ ਪੋਜੀਸ਼ਨ ਪੰਜਾਬ 'ਚ, ਭਾਰਤ 'ਚ ਆ ਗਈ ਹੈ ਕਿ ਜਿਹੜੇ ਸਰਕਾਰੀ ਅਦਾਰੇ ਸੀ, BSNL ਹੈ, LIC ਹੈ, ਹੋਰ ਬਹੁਤ ਸਾਰੇ ਮਹਿਕਮੇ ਹੈ, ਜਿਹੜੇ ਕਿ ਇਹਨਾਂ ਨੇ ਬੰਦ ਕਰਕੇ, ਲੋਕਾਂ ਦਾ ਰੁਜ਼ਗਾਰ ਖਤਮ ਕਰਕੇ ਉਹਨਾਂ ਨੂੰ ਨਿੱਜੀਕਰਨ ਵੱਲ ਧੱਕਤਾ।
ਠੱਪ ਹੋ ਗਏ।
ਸੋ ਇਹ ਜਿਹੜੀਆਂ ਸਕੀਮਾਂ ਕੇਂਦਰ ਸਰਕਾਰ ਵੀ ਲਿਆ ਰਿਹਾ, ਇਹਦੇ ਲਈ ਅਸੀਂ ਸਾਰੇ ਭਾਰਤ ਦੇ ਲੋਕ ਇਹ ਸਮਝਦੇ ਹਾਂ ਕਿ ਇਹ ਪ੍ਰਧਾਨ ਮੰਤਰੀ ਕਾਰਪੋਰੇਟ ਘਰਾਣਿਆਂ ਦਾ ਕਠਪੁਤਲੀ ਹੈ, ਕਿਉਂਕਿ ਜਿਹੜੇ ਅਦਾਨੀ ਅੰਬਾਨੀ ਹੋਰੀ ਹੈ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਥੱਲੇ ਮਜ਼ਦੂਰਾਂ ਦੀ ਹਾਲਤ ਕੀ ਹੈ। ਪੰਜਾਬ ਦੇ ਲੋਕਾਂ ਨੂੰ ਬਿਹਾਰ ਬਾਰੇ ਨਹੀਂ ਪਤਾ, ਪੰਜਾਬ ਦੇ ਲੋਕਾਂ ਨੂੰ ਉੱਤਰਾਖੰਡ ਬਾਰੇ ਨਹੀਂ ਪਤਾ, ਉੱਤਰਾਖੰਡ ਵਾਲਿਆਂ ਨੂੰ ਪੰਜਾਬ ਬਾਰੇ ਨਹੀਂ ਪਤਾ। ਸੋ ਇਹ ਵੱਖ-ਵੱਖ ਪਰਿਸਥਿਤੀਆਂ ਹੈ ਵੱਖ-ਵੱਖ ਸੂਬਿਆਂ ਦੀਆਂ, ਪਰ ਪੰਜਾਬ ਤਾਂ ਸਾਡਾ ਅੱਜ ਇੰਨੇ ਕ੍ਰਾਈਸਿਸ 'ਚ ਲੰਘ ਰਿਹਾ ਹੈ। ਇੱਕ ਬਾਰਡਰ ਸਟੇਟ ਹੈ, ਸਾਨੂੰ ਕੋਈ ਵੱਖਰਾ ਫੰਡ ਨਹੀਂ ਦਿੱਤਾ ਜਾਂਦਾ ਇੱਕ ਬਾਰਡਰ ਸਟੇਟ ਨੂੰ। ਦੂਜਾ ਵਖਰੇਵਾਂ ਸਾਡੇ ਨਾਲ ਇਹ ਕੀਤਾ ਜਾਂਦਾ ਹੈ ਕਿ ਸੈਂਟਰ ਦੇ ਵਿੱਚ ਜੇ ਬੀਜੇਪੀ ਦੀ ਆ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤਾਂ ਵੀ ਸਾਡੇ ਜਿਹੜੇ ਬਜਟ ਆ ਜਿਹੜਾ, ਸਾਡਾ ਫੰਡ ਆ ਜਿਹੜਾ, ਉਹ ਸਾਨੂੰ ਤਾਂ ਵੀ ਨਹੀਂ ਪ੍ਰੋਪਰ ਮਿਲ ਰਿਹਾ। ਸੋ ਇਹ ਜਿਹੜੀ ਮਨਰੇਗਾ ਸਕੀਮ ਤੋਂ VBG Ram ਜੀ ਲਿਆਂਦੀ ਹੈ, ਅਸੀਂ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਸਾਰੇ ਭਾਰਤ ਦੇ ਵਿੱਚ ਇਸ ਸਕੀਮ ਦੇ ਵਿਰੋਧ ਦੇ ਵਿੱਚ ਬੜੇ ਵੱਡੇ ਵੱਡੇ ਐਜੀਟੇਸ਼ਨ ਹੋ ਰਹੇ ਹੈ। ਸਾਡੀ ਭਾਵੇਂ ਪੰਜਾਬ ਸਰਕਾਰ ਬੇਵੱਸ ਹੈ ਇਸ ਮਾਮਲੇ 'ਚ। ਇਹਨਾਂ ਨੇ 30 ਦਸੰਬਰ ਨੂੰ ਇੱਕ ਵਿਸ਼ਾਲ ਰੱਖਿਆ ਸੀਗਾ ਆਪਣਾ ਸੈਸ਼ਨ, ਸਪੈਸ਼ਲ ਸੈਸ਼ਨ ਰੱਖਿਆ ਸੀ, ਉਹਦੇ 'ਚ ਵੀ ਕੁਝ ਨਹੀਂ ਨਿਕਲਿਆ।
ਉਹਦਾ ਨਿਰਸਿੱਟਾ ਰਿਹਾ ਉਹਦਾ।
ਉਹ ਵੀ ਬੇਸਿੱਟਾ ਰਿਹਾ। ਕਰੋੜਾਂ ਰੁਪਈਆ ਸਾਡਾ ਬਜਟ ਆ ਜਿਹੜਾ ਪੰਜਾਬ ਸਰਕਾਰ ਦਾ, ਇਹਨਾਂ ਨੇ ਉਹ ਖੇਹ ਕਰਤਾ। ਸੋ ਗੱਲ ਕੀ ਹੈ ਕਿ ਇਹ ਜਿਹੜਾ ਪੰਜਾਬ ਅੱਜ ਆਮ ਆਦਮੀ ਪਾਰਟੀ ਦੇ ਸਮੇਂ 'ਚ 4 ਸਾਲਾਂ 'ਚ ਪੰਜਾਬ ਦੇ ਵਿੱਚ ਕੋਈ ਵੀ ਉਦਯੋਗਪਤੀ ਪੰਜਾਬ 'ਚ ਉਦਯੋਗ ਲਾਉਣ ਨੂੰ ਤਿਆਰ ਨਹੀਂ ਹੈ, ਕੋਈ 100 ਰੁਪਈਆ ਇਨਵੈਸਟ ਕਰਨ ਨੂੰ ਤਿਆਰ ਨਹੀਂ ਹੈ। ਇਹ ਠੀਕ ਹੈ ਕਿ ਸਾਡਾ ਮੁੱਖ ਮੰਤਰੀ ਵਿਦੇਸ਼ਾਂ ਦੇ ਵਿੱਚ ਜਦੋਂ ਦੌਰਾ ਲਾ ਕੇ ਆਉਂਦਾ ਹੈ ਤੇ ਆ ਕੇ ਕਹਿ ਦਿੰਦਾ ਕਿ ਮੈਂ ਜੀ ਅੱਜ BMW ਆਜੂ, ਹੋਰ ਇੰਡਸਟਰੀ ਆਜੂ, ਕੱਖ ਨਹੀਂ ਹੋਇਆ। ਅੱਜ ਇਹਨਾਂ ਨੇ ਉਦਯੋਗਪਤੀਆਂ ਨੂੰ ਮੂਹਰੇ ਲਿਆਂਦਾ। ਕੇਜਰੀਵਾਲ ਨੇ, ਕੱਲ੍ਹ ਦੀ ਗੱਲ ਹੈ, ਆ ਸੰਜੀਵ ਅਰੋੜਾ ਜਿਹੜਾ ਇੱਥੋਂ ਐਮਐਲਏ ਬਣਾਇਆ, ਉਹਨੂੰ ਲੋਕਲ ਬਾਡੀਜ਼ ਦਾ ਮਿਨਿਸਟਰ ਬਣਾਤਾ। ਇੱਕ ਕਿਸਮ ਦਾ ਸੈਕੰਡ ਮੁੱਖ ਮੰਤਰੀ ਆ ਉਹ। ਅੱਜ ਪੰਜਾਬ ਵੀ ਲੀਡਰਲੈਸ ਹੈ ਸੈਣੀ ਸਾਹਿਬ। ਪੰਜਾਬ ਦੇ ਲੋਕੋ, ਪੰਜਾਬ ਦਾ ਮੁੱਖ ਮੰਤਰੀ ਲੀਡਰਲੈਸ, ਸਾਡਾ ਪੰਜਾਬ ਲੀਡਰਲੈਸ ਹੈ, ਕਿਉਂਕਿ ਮੁੱਖ ਮੰਤਰੀ ਕਿਸੇ ਏਜੰਡੇ ਤੇ ਬੋਲਣ ਦੇ ਯੋਗ ਹੀ ਨਹੀਂ ਹੈ। ਇਹ ਪੰਜਾਬ ਨੂੰ, ਪੰਜਾਬ ਦੀ ਆਪਣੀ ਵਿਧਾਨ ਸਭਾ ਨੂੰ ਇੱਕ ਕਮੇਡੀ ਸਟੇਜ ਸਮਝ ਕੇ ਚਲਾਉਂਦੇ ਆ। ਇਹਨਾਂ ਦਾ ਜਦੋਂ ਸ਼ੋਅ ਖਤਮ ਹੋ ਜਾਂਦਾ, ਬਾਅਦ ਦੇ ਵਿੱਚ ਫੇਰ ਇਕੱਠੇ, ਨਹੀਂ ਤਾਂ ਜੇ ਉਹ ਅਸੀਂ ਵਿਧਾਨ ਸਭਾ ਦੇ ਵਿੱਚ ਇੰਨਾ ਕਰੋੜਾਂ ਰੁਪਏ ਦਾ ਬਜਟ ਖਰਾਬ ਕਰਦੇ ਆ। ਸੋ ਪੰਜਾਬ ਦੇ ਲੋਕੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਨੇ ਜੋ ਪੰਜਾਬ ਨਾਲ ਲਾਰੇ ਲੱਪੇ ਲਾਏ ਸੀ, ਤੁਹਾਡੇ ਨਾਲ ਵਾਅਦੇ ਕੀਤੇ ਸੀ, ਤਾਂ ਉਹ ਇਹ ਸਰਕਾਰ ਭੱਜ ਚੁੱਕੀ ਹੈ ਤੇ ਪੰਜਾਬ ਨੂੰ ਮੁੜ ਵਸਦਾ ਕਰਨ ਵਾਸਤੇ ਤੁਹਾਨੂੰ ਹੀ ਕੋਈ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਹੈ। ਆਪਣੇ ਪੱਧਰ ਤੇ ਅਸੀਂ ਪੰਜਾਬ ਦੇ ਲੋਕ ਜੇ ਅਸੀਂ ਠੱਗੇ ਠੱਗੇ ਮਹਿਸੂਸ ਕਰਦੇ ਹਾਂ, ਅੱਜ ਲੋੜ ਹੈ ਕਿ ਪੰਜਾਬ ਨੂੰ ਆਉਣ ਵਾਲੇ ਸਮੇਂ 'ਚ 2027 'ਚ ਇਹਨਾਂ ਤੋਂ, ਬੌਕਰ ਵਾਲਿਆਂ ਤੋਂ ਖਹਿੜਾ ਛੁਡਾ ਕੇ ਅਸੀਂ ਕੋਈ ਪੰਜਾਬ ਦੀ ਉਸ ਨੁਮਾਇੰਦਾ ਜਮਾਤ ਨੂੰ ਅਸੀਂ ਅੱਗੇ ਲਿਆਈਏ। ਦੇਸ਼ ਆਜ਼ਾਦ ਹੋਇਆ ਸੀ, ਇੰਡੀਅਨ ਨੈਸ਼ਨਲ ਕਾਂਗਰਸ ਨੇ ਦੇ ਜਿਹੜੇ ਸਾਡੇ ਪਹਿਲੇ ਪ੍ਰਧਾਨ ਮੰਤਰੀ ਸੀ ਜਵਾਹਰ ਲਾਲ ਨਹਿਰੂ ਜੀ, ਬੀਬੀ ਆਪਣਾ ਸ਼੍ਰੀਮਤੀ ਇੰਦਰਾ ਗਾਂਧੀ ਜੀ, ਇਸ ਤਰ੍ਹਾਂ ਕਾਂਗਰਸ ਪਾਰਟੀ ਨੇ ਜਿਹੜਾ ਪੰਜਾਬ ਦਾ, ਪੰਜਾਬ ਦੇ ਗਰੀਬਾਂ ਦਾ, ਪੰਜਾਬ ਦੇ ਆਮ ਲੋਕਾਂ ਦਾ, ਸਾਰੇ ਦੇਸ਼ ਦਾ ਜਿਹੜਾ ਵਿਕਾਸ ਕੀਤਾ ਸੀ, ਇਹਨਾਂ ਨੇ ਬੀਜੇਪੀ ਵਾਲਿਆਂ ਨੇ ਸਿਰਫ ਕਾਰਪੋਰੇਟ ਘਰਾਣਿਆਂ ਦਾ ਵਿਕਾਸ ਕੀਤਾ। ਇਹ ਦੇਸ਼ ਦਾ ਵਿਕਾਸ ਹੈ ਜਿਹੜਾ ਵਿਨਾਸ਼ ਹੋ ਚੁੱਕਿਆ। ਇਸ ਲਈ ਬੇਨਤੀ ਹੈ ਕਿ ਸਾਡੇ ਆਮ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਦੇਸ਼ ਨੂੰ ਕਿਵੇਂ ਬਚਾਉਣਾ। ਇਹ ਆਪਣੇ ਜਿਹੜੀ ਲੀਡਰਸ਼ਿਪ ਆਰਐਸਐਸ ਦੀ ਜਾਂ ਬੀਜੇਪੀ ਦੀ, ਉਹਨਾਂ ਦੇ ਨਾਂ ਬਦਲ ਕੇ ਸਕੀਮਾਂ ਉਹੀ ਹੈ, ਉਹਨਾਂ 'ਚ ਕੋਈ ਥੋੜੀ ਬਹੁਤੀ ਤਬਦੀਲੀ ਕਰਕੇ, ਜਿਵੇਂ ਇਹ 'ਚ ਬਜਟ 'ਚ ਤਬਦੀਲੀ ਕਰਤੀ, 90-10 ਦੀ ਕਰਤੀ, ਉਹਦੇ 'ਚ 60-40 ਹੈ, ਮਤਲਬ ਨਵੀਂ ਸਕੀਮ 'ਚ 60-40 ਹੈ। ਇਹਦੇ ਨਾਲ ਜਿਹੜਾ ਐਟ ਏ ਟਾਈਮ ਇਹਨਾਂ ਨੇ ਮਨਰੇਗਾ ਬੰਦ ਕਰਤੀ, ਲੋਕ ਤਾਂ ਵਿਚਾਰੇ ਜਿਨ੍ਹਾਂ ਨੇ ਪਹਿਲਾਂ ਕੰਮ ਕੀਤਾ ਸੀ ਉਹਨਾਂ ਨੂੰ ਪੈਸੇ ਨਹੀਂ ਮਿਲੇ ਅਜੇ ਤੱਕ। ਸੋ ਬਹੁਤ ਸਾਰਾ ਸਾਡਾ ਪੰਜਾਬ ਦਾ ਕੀ, ਸਾਰੇ ਦੇਸ਼ ਦੇ ਵਿੱਚ ਪੰਜਾਬ ਦਾ 20,03,000 ਬੰਦਾ ਜਿਹੜਾ ਮਨਰੇਗਾ ਦਾ ਮਜ਼ਦੂਰ ਸੀ ਔਰ 26 ਕਰੋੜ ਸਾਰੇ ਭਾਰਤ ਦੇ ਵਿੱਚ ਮਨਰੇਗਾ ਮਜ਼ਦੂਰ ਸੀ।
ਕਿੰਨਾ ਦਿਨ ਵਿੱਚ ਕਿੰਨਾ, ਇੱਕ ਦਿਹਾੜੀ ਕਿੰਨੀ ਹੁੰਦੀ ਉਹਨਾਂ ਦੀ ਮਨਰੇਗਾ ਵਾਲਿਆਂ ਦੀ?
ਇਹਨਾਂ ਦੀ 400 ਰੁਪਏ ਤੋਂ 374 ਰੁਪਏ ਸ਼ਾਇਦ ਇੰਨੀ ਕੁ ਹੁੰਦੀ ਹੈ, ਔਰ ਉਹ ਵੀ ਇੱਕ ਲਾਲਸਾ ਜੀ ਹੁੰਦੀ ਹੈ ਵੀ ਜਦ ਕੰਮ ਕਰਦੇ ਤਾਂ ਸਾਨੂੰ ਮਿਲ ਜੂ। ਮੈਨੂੰ ਲੱਗਦਾ ਅਜੇ ਤੱਕ ਉਹ ਵੀ ਪੈਂਡਿੰਗ ਪਈਆਂ ਬਹੁਤ ਸਾਰੀਆਂ ਪੇਮੈਂਟਾਂ। ਔਰ ਦੇਖਣ ਵਾਲੀ ਗੱਲ ਇਹ ਹੈ ਕਿ ਇਹਦੇ ਨਾਲ ਕਰੋੜਾਂ ਲੋਕਾਂ ਦਾ ਚੁੱਲ੍ਹਾ ਠੰਡਾ ਹੋਇਆ। ਚੱਲਦੀ ਸੀ ਸਕੀਮ, ਵਧੀਆ ਚੱਲ ਰਹੀ ਸੀ, ਲੋਕ ਕੰਮ ਕਰਦੇ ਸੀ, ਪਰ ਉਹਨਾਂ ਦੇ ਜਿਹੜੇ ਬਣੇ ਹੋਏ ਕਾਰਡ ਆ, ਕਿੰਨਾ ਬਜਟ ਸਾਡਾ ਖਰਾਬ ਹੋਇਆ ਜੀ। ਜਿਹੜੇ ਪਹਿਲੇ ਭਾਰਤ ਦਾ ਜਿਹੜਾ ਬਜਟ ਹੈ, ਜਿਹੜੇ ਇਹਨਾਂ ਨੇ ਪਹਿਲਾਂ ਕਾਰਡ ਬਣਾਏ ਆ, ਸੂਬਾ ਸਰਕਾਰਾਂ ਨੇ ਬਣਾਏ ਆ, ਭਾਰਤ ਸਰਕਾਰ ਨੇ ਬਣਾਏ ਆ, ਉਹ ਹੁਣ ਤੱਕ ਦਾ ਜੇ ਵੰਡੀ ਜਾਂਦੇ ਸੀ, ਹੁਣ ਦੁਬਾਰਾ ਫੇਰ ਨਵੇਂ ਬਣਨਗੇ। ਜਿਵੇਂ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਉਹ ਕਹਿੰਦੇ ਜੀ ਅਸੀਂ ਨਸ਼ਾ ਵਿਰੋਧੀ ਮੁਹਿੰਮ ਚਲਾਈ ਹੈ, ਠੀਕ ਹੈ ਨਾ। ਉਹ ਬੱਸਾਂ ਦੇ ਪਿੱਛੇ ਜਿਹੜਾ ਫਲੈਕਸਾਂ ਤੇ ਖਰਚ ਕੀਤਾ, ਦੀਵਾਰਾਂ ਤੇ ਖਰਚ ਕੀਤਾ, ਉਹ ਤਾਂ ਅਰਬਾਂ ਰੁਪਈਆ ਵੱਖਰਾ ਖਰਚ ਕਰਤਾ ਤੁਸੀਂ। ਐਵੇਂ ਹੀ ਇਹ ਸਕੀਮ ਆ ਬਸ, ਇਹਨਾਂ ਨੇ ਮਸ਼ਹੂਰੀ ਵਾਸਤੇ ਇਹ ਸਕੀਮ ਕੀਤੀ ਹੈ ਵੀ ਇਹਦੇ ਤੇ ਮਸ਼ਹੂਰੀ ਤੇ ਵੱਧ ਖਰਚ ਹੋ ਜਾਣਾ, ਪੱਲੇ ਲੋਕਾਂ ਦੇ ਕੁਝ ਪੈਣਾ ਨਹੀਂ।
ਜਿਹੜਾ ਹੜ੍ਹਾਂ ਵਿੱਚ ਹੜ੍ਹ ਪੀੜਤ ਏਰੀਏ ਸੀਗੇ, ਜਿਵੇਂ ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਜਿੰਨੇ ਵੀ ਏਰੀਏ ਹੜ੍ਹਾਂ ਵਿੱਚ ਪ੍ਰੋਬਲਮ ਆਈ ਸੀਗੀ, ਸੈਂਟਰ ਸਰਕਾਰ ਵੱਲੋਂ ਵੀ 1600 ਕਰੋੜ ਦਾ ਵਾਅਦਾ ਕੀਤਾ ਸੀ, ਉਹ ਮਿਲ ਗਿਆ ਕੀ ਪੰਜਾਬ ਨੂੰ?
ਦੇਖੋ ਜੀ, ਸੈਂਟਰ ਸਰਕਾਰ ਨੇ ਤਾਂ ਹੱਥ ਖੜੇ ਕਰਤੇ ਆ, ਪਰ ਪੰਜਾਬ ਸਰਕਾਰ ਨੇ ਪਹਿਲਾਂ ਹੀ ਹੱਥ ਖੜ੍ਹੇ ਕੀਤੇ ਸੀ। ਇਹਨਾਂ ਦੇ ਇੱਕਾ ਦੁੱਕਾ ਮੰਤਰੀਆਂ ਤੋਂ ਬਿਨਾਂ ਉੱਥੇ ਲੋਕਾਂ ਦੀ ਸਾਰ ਨਹੀਂ ਲਈ। ਸੈਣੀ ਸਾਹਿਬ, ਆਪਾਂ ਵੀ ਜਾਂਦੇ ਰਹੇ ਹਾਂ। ਅਸੀਂ ਉਹਨਾਂ ਲੋਕਾਂ ਕੋਲੇ ਗਏ ਜਿੱਥੇ 8-8, 10-10 ਫੁੱਟ ਪਾਣੀ ਸੀ ਔਰ ਤੁਸੀਂ ਵੀ ਨਾਲ ਸੀ, ਜਦੋਂ ਕਿ ਆਪਾਂ ਦਵਾਈਆਂ ਵੀ, ਕਿਤਾਬਾਂ ਕਾਪੀਆਂ ਵੀ, ਖਾਣ ਪੀਣ ਦਾ ਸਮਾਨ ਲੋਕਾਂ ਨੂੰ ਵੰਡਿਆ। ਔਰ ਜੇ ਇਹਨਾਂ ਨੇ ਹੜ੍ਹ ਦਾ ਸਮਾਂ ਖਤਮ ਹੋਣ ਤੋਂ ਬਾਅਦ ਕੋਈ ਬਜਟ ਚੈੱਕ ਦਿੱਤੇ ਵੀ ਹੈ, ਤਾਂ ਮੁੱਖ ਮੰਤਰੀ ਦੇ ਉਹਨਾਂ ਦਫ਼ਤਰਾਂ ਨੇ ਉਹਨਾਂ ਤੋਂ ਚੈੱਕ ਕਿਸਾਨਾਂ ਤੋਂ ਵਾਪਸ ਲੈ ਲਏ ਕਿ ਤੁਹਾਨੂੰ ਵੱਧ ਦਿਆਂਗੇ, ਕਿਉਂਕਿ ਖਾਤਿਆਂ 'ਚ ਪੈਸੇ ਹੀ ਹੈ ਨਹੀਂ ਸੀ। ਸੋ ਇਹਨਾਂ ਨੇ ਉਹ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਸੀ, ਉਹਨਾਂ ਲੋਕਾਂ ਦੀ ਸਾਰ ਨਹੀਂ ਲਈ। ਕੱਲਾ ਉਹੀ ਸਮਾਂ ਨਹੀਂ ਸੀ ਜਦੋਂ ਪਾਣੀ ਆਇਆ, ਅੱਜ ਵੀ ਉਹਨਾਂ ਨੂੰ ਲੋੜ ਹੈ, ਕਿਉਂਕਿ ਅੱਜ ਸਰਦ ਰੁੱਤ ਦੇ ਵਿੱਚ ਉਹਨਾਂ ਨੂੰ ਗਰਮ ਕੱਪੜਿਆਂ ਦੀ ਲੋੜ ਹੈ, ਖਾਣ ਪੀਣ ਦੇ ਸਮਾਨ ਦੀ ਲੋੜ ਹੈ। ਹੁਣ ਤੱਕ ਕਦੇ ਖਬਰ ਆਈ ਨਹੀਂ ਵੀ ਪੰਜਾਬ ਦਾ ਜਿਹੜਾ ਕੋਈ ਲੀਡਰਸ਼ਿਪ ਜਾਂ ਕੋਈ ਸਾਡਾ ਪੰਜਾਬ ਸਰਕਾਰ ਉੱਧਰ ਜਾ ਕੇ ਉਹਨਾਂ ਲੋਕਾਂ ਦੀ ਸਾਰ ਲੈਂਦੀ ਹੈ।
ਮੈਂ ਉਹੀ ਦੇਖ ਰਿਹਾ ਵੀ ਹੁਣ ਇੱਕ ਕੋਈ ਤਕਰੀਬਨ 3 ਮਹੀਨੇ ਹੋ ਗਏ ਆ ਇਸ ਗੱਲ ਨੂੰ, 3 ਤੋਂ 4 ਮਹੀਨੇ, ਤੇ ਕੋਈ ਵੀ ਇਸ ਤਰ੍ਹਾਂ ਦੀ ਅਪਡੇਟ ਨਹੀਂ ਆ ਰਹੀ ਉਹਨਾਂ ਲੋਕਾਂ ਦੀ ਕਿ ਉਹ ਲੋਕਾਂ ਦੀ ਸਾਰ ਕਿਸੇ ਨੇ ਲਈ ਕਿ ਨਹੀਂ ਲਈ। ਤੇ ਹੋਰ ਇਸ ਤੋਂ ਇਲਾਵਾ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਨੂੰ ਅਸੀਂ ਲੈ ਕੇ ਅੱਜ ਗੱਲ ਕਰ ਰਹੇ ਹਾਂ। ਪੰਜਾਬ ਨੂੰ ਰਿਪਰੈਜ਼ੈਂਟ ਕੋਈ ਵੀ ਨਹੀਂ ਕਰ ਰਿਹਾ, ਨਾ ਕੋਈ ਧਰਮ ਨੂੰ ਲੈ ਕੇ, ਨਾ ਕੋਈ ਪੰਜਾਬ ਦੇ ਕੋਈ ਗੱਲਾਂ ਨੂੰ ਲੈ ਕੇ। ਹੋਰ ਕਿੰਨੇ ਤਰ੍ਹਾਂ ਦੇ ਪੰਜਾਬ ਦੀਆਂ ਪ੍ਰੋਬਲਮ ਨੇ ਜਿਹੜੀਆਂ ਚੱਲ ਰਹੀਆਂ ਨੇ, ਜਿਵੇਂ ਕਿ ਪੰਜਾਬ ਦਾ ਯੂਥ ਨੂੰ ਪੰਜਾਬ ਛੱਡ ਕੇ ਜਾਣਾ ਪੈ ਰਿਹਾ ਜੋਬ ਲਈ। ਜੋਬ ਵੀ ਬਿਲਕੁਲ ਬਹੁਤ ਨਾ ਮਾਤਰ ਹੈ ਜੋਬ ਪੰਜਾਬ ਦੇ ਪੰਜਾਬੀਆਂ ਨੂੰ, ਕਿਉਂਕਿ ਪੰਜਾਬੀ ਜਦੋਂ ਜੋਬ ਕਰਦੇ ਆ ਨਾ, ਕਿਸੇ ਦੀ ਗੱਲ ਨਹੀਂ ਸੁਣਦੇ। ਰੇਟ ਦਾ ਫਰਕ ਹੁੰਦਾ। ਲੋਕ ਜਿਹੜੇ ਪ੍ਰਵਾਸੀ ਆਉਂਦੇ ਨੇ ਪੰਜਾਬ ਵਿੱਚ ਜੋਬ ਕਰਦੇ ਨੇ, ਉਹ ਘੱਟ ਪੈਸੇ 'ਤੇ ਵੀ ਕੰਮ ਕਰਦੇ। ਉਸ 'ਤੇ ਤੁਸੀਂ ਕੀ ਕਹਿਣਾ ਚਾਹੋਗੇ?
ਸੈਣੀ ਸਾਹਿਬ, ਜਦੋਂ ਇਹ ਸਰਕਾਰ ਬਣੀ ਨਹੀਂ ਸੀ, ਮੁੱਖ ਮੰਤਰੀ ਰੋਜ਼ਾਨਾ ਸਟੇਜਾਂ ਤੋਂ ਬੋਲਦੇ ਸੀ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਵਿਦੇਸ਼ਾਂ 'ਚ ਜਾਣ ਦੀ ਲੋੜ ਨਹੀਂ ਪੈਣੀ, ਅੰਗਰੇਜ਼ ਆ ਕੇ ਇੱਥੇ ਸਾਡੇ ਕੰਮ ਕਰਿਆ ਕਰਨਗੇ। ਕਿੱਡਾ ਵੱਡਾ ਇੱਕ ਸੁਪਨਾ ਦਿਖਾਇਆ ਸੀ, ਪਰ ਅਜੇ ਤੱਕ ਉਹ ਸੁਪਨਾ ਪੂਰਾ ਨਹੀਂ ਹੋਇਆ। ਇਹ ਲੀਡਰਲੈਸ ਪੰਜਾਬ ਆ ਜਿਹੜਾ, ਇਹਨੂੰ ਬਚਾਉਣ ਵਾਸਤੇ ਪੰਜਾਬ ਦੇ ਲੋਕਾਂ ਨੂੰ ਆਪ ਹੀ ਕਦਮ ਚੁੱਕਣੇ ਪੈਣਗੇ, ਕਿਉਂਕਿ ਜੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਉਸ ਸਮੇਂ ਪੰਜਾਬ ਦੀਆਂ ਦੂਜਿਆਂ ਸੂਬਿਆਂ ਤੋਂ ਬਹੁਤ ਸਾਰੀਆਂ ਐਨਜੀਓਜ਼ ਟਰਾਲੀਆਂ ਟਰੱਕ ਭਰ ਕੇ ਰਾਸ਼ਨ ਪਾਣੀ ਦੇ ਕੇ ਆਈਆਂ, ਪਰ ਅੱਜ ਵੀ ਉਹਨਾਂ ਲੋਕਾਂ ਦੀਆਂ ਸਮੱਸਿਆ ਉਵੇਂ ਹੀ ਹੈ, ਕਿਉਂਕਿ ਉਸ ਟਾਈਮ ਤਾਂ ਉਹਨਾਂ ਨੂੰ ਚਲੋ ਰਾਹਤ ਸਮੱਗਰੀ ਮਿਲ ਗਈ। ਅੱਜ ਪੰਜਾਬ ਦਾ ਕਿਹੜਾ ਮੰਤਰੀ ਜਾਂ ਕੋਈ ਜਿਹੜਾ ਹੈਗਾ ਇਹਨਾਂ ਦਾ ਉਸ ਇਲਾਕੇ ਦਾ ਐਮਐਲਏ ਕਦੇ ਗਿਆ ਉੱਥੋਂ ਦੇ ਲੋਕਾਂ ਨੂੰ ਪੁੱਛਣ ਵਾਸਤੇ ਕਿ ਤੁਹਾਡੀਆਂ ਸਥਿਤੀਆਂ ਕੀ ਹੈ? ਤੁਸੀਂ ਦੇਖਿਆ ਕਿ ਜਦੋਂ ਆਪਾਂ 8-8 ਫੁੱਟ ਡੂੰਘੇ ਪਾਣੀ ਦੇ ਵਿੱਚ ਕਿਸ਼ਤੀ ਵਿੱਚ ਜਾ ਕੇ ਉੱਥੇ ਸੱਪਾਂ ਨਾਲ ਮਰੇ ਲੋਕ ਵੇਖੇ, ਇਹਦਾ ਗਿਣਤੀ ਘੱਟ ਦਿੰਦੇ, ਇੱਕ ਇੱਕ ਪਿੰਡ 'ਚ 10-10 ਬੰਦੇ ਮਰੇ ਆ ਸੱਪਾਂ ਨਾਲ।
ਸਹੀ ਗੱਲ, ਸਹੀ ਗੱਲ।
ਔਰ ਉਹਨਾਂ ਲੋਕਾਂ ਕੋਲ ਅਸੀਂ ਪਹੁੰਚੇ ਆ ਜਿਨ੍ਹਾਂ ਲੋਕਾਂ ਕੋਲੇ ਕੋਈ ਸਾਧਨ ਨਹੀਂ ਸੀ।
ਸੋ ਇਹ ਸਮੱਸਿਆਵਾਂ ਬਹੁਤ ਨੇ ਪੰਜਾਬ ਦੀਆਂ। ਇਹਨਾਂ ਸਮੱਸਿਆਵਾਂ ਤੇ ਆਪਾਂ ਵੱਖ-ਵੱਖ ਸਮੇਂ ਗੱਲ ਕਰਦੇ ਰਹਾਂਗੇ। ਮੈਂ ਤਾਂ ਪੰਜਾਬ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਸਾਰੇ ਸਿਆਣੇ ਹੋ, ਤੁਸੀਂ ਆਪਾਂ ਸਾਰਿਆਂ ਨੇ ਰਲ ਕੇ 2022 ਚ ਸਰਕਾਰ ਬਣਾਈ ਸੀ, ਅੱਜ ਕੀ ਹਾਲ ਆ ਤੁਸੀਂ ਸਭ ਕੁਝ ਜਾਣਦੇ ਹੋ।
ਸੋ ਦੋਸਤੋ, ਇਹ ਵੀਡੀਓ ਅਸੀਂ ਪੰਜਾਬ ਦੇ ਅਲੱਗ-ਅਲੱਗ ਮੁੱਦਿਆਂ ਤੇ ਗੱਲ ਕੀਤੀ, ਮਨਰੇਗਾ ਤੇ ਗੱਲ ਕੀਤੀ ਜਾਂ ਹੋਰ ਵੀ ਪੰਜਾਬ ਦੇ ਕਿਸੇ ਤਰ੍ਹਾਂ ਦੇ ਮੁੱਦੇ ਚੱਲ ਰਹੇ ਨੇ ਜਾਂ ਉਹਨਾਂ ਮੁੱਦਿਆਂ ਤੇ ਆਉਣ ਵਾਲੇ ਸਮਿਆਂ 'ਚ ਉਹ ਕੋਈ ਹੱਲ ਕੀਤਾ ਜਾ ਸਕਦਾ ਹੈ। ਮੈਂ ਵਿਊਅਰਸ ਨੂੰ ਇਹ ਕਹਿਣਾ ਚਾਹਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰਨਾ, ਤਾਂ ਜੋ ਸਾਡੇ ਦੁਆਰਾ ਜੋ ਗੱਲ ਕੀਤੀ ਗਈ ਹੈ ਲੋਕਾਂ ਤੱਕ, ਲੋਕਾਂ ਨੂੰ ਜਾਗਰੂਕ ਕਰਨ ਵਿੱਚ ਮਦਦ ਮਿਲ ਸਕੇ। ਧੰਨਵਾਦ।
ਧੰਨਵਾਦ।